ਪ੍ਰੋਗਰਾਮ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੋੜੀਆਂ ਜੀ ਆਇਆਂ ਨੂੰ ਆਖਦਾ ਹਾਂ। ਇਸ ਵੇਲੇ ਗੱਲਬਾਤ ਕਰਾਂਗੇ ਪੰਜਾਬ ਦੇ ਮੌਸਮ ਨੂੰ ਲੈ ਕੇ, ਤੇ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਬੀਤੇ ਕੁਝ ਦਿਨਾਂ ਤੋਂ ਠੰਡ ਵੱਧ ਚੁੱਕੀ ਹੈ। ਕਿਤੇ ਨਾ ਕਿਤੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਸ ਠੰਡ ਦੇ ਵਿੱਚ ਠੁਰ-ਠੁਰ ਕਰਦੇ ਨਜ਼ਰ ਆ ਰਹੇ ਨੇ। ਤੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਬੀਤੇ ਦਿਨੀ ਮੀਂਹ ਵੀ ਪਿਆ ਸੀ, ਬਰਸਾਤ ਹੋਈ ਸੀ, ਤੇ ਹੁਣ ਉਸ ਦੇ ਚੱਲਦੇ ਪੰਜਾਬ ਦੇ ਵਿੱਚ ਠੰਡ ਵਧੀ ਹੈ। ਤੇ ਗੱਲਬਾਤ ਕਰ ਲੈਂਦੇ ਆਪਾਂ ਠੰਡ ਨੂੰ ਲੈ ਕੇ। ਸਾਡੇ ਨਾਲ ਮੌਸਮ ਵਿਗਿਆਨੀ ਸਰਦਾਰ ਬਲਜਿੰਦਰ ਸਿੰਘ ਮਾਨ ਮੌਜੂਦ ਰਹਿਣਗੇ।
ਹਾਂਜੀ ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ।
ਅ, ਮਾਨ ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਹੁਣੇ ਅ, ਮੌਸਮ ਆ ਜਿਹੜਾ ਅੱਜ ਦਾ, ਇਹ ਕਿਵੇਂ ਰਹਿਣ ਵਾਲਾ ਜੀ?
ਹਾਂਜੀ, ਅੱਜ ਕਈ ਦਿਨਾਂ ਬਾਅਦ ਦੁਬਾਰੇ ਧੁੰਦ ਨੇ ਵਾਪਸੀ ਕੀਤੀ ਹੈ ਥੋੜ੍ਹੇ ਬਹੁਤ ਖੇਤਰਾਂ 'ਚ ਜ਼ਮੀਨੀ ਪੱਧਰ ਤੇ।
ਜੀ।
ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਜਿਹੜਾ ਧੁੰਦ ਵੱਧਦੀ ਦਿਖਾਈ ਦੇ ਸਕਦੀ ਹੈ, ਧੁੰਦ ਤੋਂ ਰਾਹਤ ਦੀ ਸੰਭਾਵਨਾ ਘੱਟ ਹੀ ਹੈਗੀ। ਪਰ ਫਿਰ ਵੀ ਅੱਜ ਜਾਂ ਅਗਲੇ ਦਿਨਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਧੁੱਪ ਨਿਕਲਦੀ ਰਹਿਣੀ ਆ, ਪਰ ਧੁੱਪ ਵੀ ਨਾ ਦੇ ਮਾਤਰ ਹੀ ਹੋਣੀ ਹੈਗੀ, ਵੀ ਠੰਡ ਦਾ ਜਿਹੜਾ ਜ਼ੋਰ ਆ ਜ਼ਿਆਦਾ ਰਹੂਗਾ।
ਜੀ, ਤੇ ਅ, ਕਿਤੇ ਨਾ ਕਿਤੇ ਧੁੱਪ ਨਿਕਲਦੀ ਨਜ਼ਰ ਆਏਗੀ ਅ, ਆਉਣ ਵਾਲੇ?
ਅੱਜ ਵੀ ਹਾਂਜੀ, ਅੱਜ ਨਿਕਲ ਸਕਦੀ ਹੈ ਧੁੱਪ ਕੁਝ ਖੇਤਰਾਂ 'ਚ ਗਿਆਰਾਂ ਬਾਰਾਂ ਵਜੇ ਦੇ ਕਰੀਬ ਜਾਂ ਦੁਪਹਿਰ ਬਾਅਦ ਧੁੱਪ ਨਿਕਲ ਸਕਦੀ ਹੈ, ਧੁੱਪ ਲੱਗ ਸਕਦੀ ਹੈਗੀ।
ਜੀ।
ਪਰ ਬਾਵਜੂਦ ਇਸਦੇ ਠੰਡ ਆ ਜਿਹੜੀ ਪੂਰੀ ਜਾਰੀ ਰਹਿਣੀ ਹੈਗੀ ਆਉਂਦੇ ਦਿਨਾਂ ਦੇ ਵਿੱਚ ਵੀ।
ਠੀਕ ਹੈ, ਤੇ ਹੁਣ ਜਿਹੜਾ ਹੈਗਾ ਅ, ਜੇ ਆਪਾਂ ਅ, ਤਾਪਮਾਨ ਦੀ ਗੱਲ ਕਰੀਏ ਤਾਂ ਹੁਣ ਅੱਗੇ ਹੋਰ ਡਿੱਗਣ ਦੇ ਆਸਾਰ ਹੈਗੇ ਨੇ ਤਾਪਮਾਨ ਜੀ?
ਬਿਲਕੁਲ ਜੀ ਬਿਲਕੁਲ, ਦਿਨ ਦਾ ਪਾਰਾ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਗਰਮੀਆਂ ਦੇ ਵਿੱਚ ਛਿਆਲੀ ਸੰਤਾਲੀ ਡਿਗਰੀ ਰਿਕਾਰਡ ਹੁੰਦਾ ਗਾ, ਤਾਂ ਮੌਜੂਦਾ ਸਮੇਂ ਜਿਹੜਾ ਦਿਨ ਦਾ ਪਾਰਾ ਗਾ ਉਹ ਦਸ, ਗਿਆਰਾਂ, ਬਾਰਾਂ, ਤੇਰਾਂ ਡਿਗਰੀ ਦੇ ਵਿਚਕਾਰ ਜਿਹੜਾ ਦਿਨ ਦਾ ਪਾਰਾ ਰਿਕਾਰਡ ਹੋ ਰਿਹਾ ਹੈਗਾ ਆਲਰੇਡੀ।
ਜੀ।
ਤੇ ਆਉਂਦੇ ਦਿਨਾਂ ਦੇ ਵਿੱਚ ਪੰਜ ਛੇ ਜਨਵਰੀ ਨੂੰ ਇੱਕ ਹੋਰ ਪੱਛਮੀ ਸਿਸਟਮ ਆ ਸਕਦਾ ਗਾ।
ਜੀ।
ਉਹ ਉਹਦਾ ਭਾਵੇਂ ਮੈਦਾਨੀ ਖੇਤਰਾਂ 'ਤੇ ਅਸਰ ਨਹੀਂ ਪਊਗਾ ਬਹੁਤਾ, ਇੱਕਾ ਦੁੱਕਾ ਥਾਂ ਕੋਈ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਉਹ ਵੀ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਹੈਗੇ, ਤੇ ਬਾਕੀ ਪਹਾੜਾਂ 'ਚ ਚੰਗੀ ਬਰਫ਼ਬਾਰੀ ਦੇ ਕੇ ਜਾਊਗਾ। ਤੇ ਇਹ ਸਿਸਟਮ ਆ ਜਿਹੜਾ ਮੈਦਾਨੀ ਖੇਤਰਾਂ ਦੇ ਵਿੱਚ ਠੰਡ ਨੂੰ ਹੋਰ ਵਧਾ ਕੇ ਜਾਊਗਾ, ਕਹਿਣ ਦਾ ਭਾਵ ਆ।
ਜੀ, ਤੇ ਅ, ਕਿਤੇ ਨਾ ਕਿਤੇ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ ਪੰਜਾਬ ਦੇ ਲੋਕਾਂ ਨੂੰ ਠੰਡ ਤੋਂ।
ਬਿਲਕੁਲ ਜੀ ਬਿਲਕੁਲ, ਆਉਂਦੇ ਦਿਨਾਂ ਵਿੱਚ ਠੰਡ ਤੋਂ ਕੋਈ ਵੀ ਰਾਹਤ ਦੀ ਸੰਭਾਵਨਾ ਨਹੀਂ ਹੈਗੀ ਗੀ, ਬਲਕਿ ਸਗੋਂ ਠੰਡ ਹੋਰ ਵਧਣ ਦੀ ਸੰਭਾਵਨਾ ਹੈਗੀ ਹੈਗੀ।
ਜੀ। ਜੀ, ਤੇ ਜੇਕਰ ਮੈਂ ਗੱਲ ਕਰਾਂ ਬਰਸਾਤ ਦੀ ਤਾਂ ਬਰਸਾਤ ਅ, ਜਾਣ ਸਕਦੇ ਹਾਂ ਕਿ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ?
ਨਹੀਂ, ਬਰਸਾਤ ਜੀ ਪੰਜ ਛੇ ਜਨਵਰੀ ਨੂੰ ਕਿਤੇ ਇੱਕਾ ਦੁੱਕਾ ਤਾਂ ਹੋ ਸਕਦੀ ਆ, ਮਾੜੀ ਮੋਟੀ ਹਲਕੀ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਆ, ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਇਸੇ ਤਰ੍ਹਾਂ ਧੁੰਦ ਦੇ ਧੁੰਦ ਦੇ ਬੱਦਲਾਂ ਵਾਲਾ ਬਣਿਆ ਰਹਿਣਾ ਗਾ।
ਜੀ। ਜੀ। ਜੀ।
ਵਿੱਚ ਦੀ ਧੁੱਪ ਜ਼ਰੂਰ ਲੱਗਦੀ ਰਹਿਣੀ ਆ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ। ਤੇ ਜਿਹੜੀ ਠੰਡ ਆ ਗਈ, ਸੀਤ ਲਹਿਰ ਦਾ ਪ੍ਰਭਾਵ ਆ ਜਿਹੜਾ ਛੇ ਜਨਵਰੀ ਤੋਂ ਸੱਤ ਜਨਵਰੀ ਤੋਂ ਹੋਰ ਵਧਣ ਦੀ ਸੰਭਾਵਨਾ ਜਾਪ ਰਹੀ ਆ।
ਸੰਭਾਵਨਾ ਹੈਗੀ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਲਜਿੰਦਰ ਸਿੰਘ ਮਾਨ ਸਾਹਿਬ ਜੀ।
ਹਾਂਜੀ, ਧੰਨਵਾਦ, ਸ਼ੁਕਰੀਆ ਜੀ।
ਓਕੇ।
ਇਹ ਸਨ ਮੌਸਮ ਵਿਗਿਆਨੀ ਬਲਜਿੰਦਰ ਸਿੰਘ ਮਾਨ, ਜਿਨ੍ਹਾਂ ਨੇ ਪੰਜਾਬ ਦੇ ਮੌਸਮ ਬਾਰੇ ਸਾਡੇ ਨਾਲ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਮੌਸਮ ਦੇ ਰਿਲੇਟਡ ਜਾਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।